ਸਤਿ ਸ਼੍ਰੀ ਅਕਾਲ ਜੀ, welcome to our channel PRABH and KIRAN। Hope so ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਅਸੀਂ ਕਾਫੀ ਲੌਂਗ ਟਾਈਮ ਬਾਅਦ, ਲਾਈਕ 1.5-2 ਸਾਲ ਬਾਅਦ ਇੱਕ ਵਲੌਗ ਲੈ ਕੇ ਆਏ ਹਾਂ। ਸੋ ਹੋਪ ਸੋ ਤੁਸੀਂ ਇੰਜੋਏ ਕਰੋਗੇ। ਹਾਂਜੀ, ਐਕਚੁਅਲੀ ਮੈਂ ਆਈ ਹੋਈ ਹਾਂ ਪੇਕੇ ਤੇ ਅੱਜ ਅਸੀਂ ਚੱਲੇ ਹਾਂ 25 ਦਿਨਾਂ ਦੀ ਛੁੱਟੀਆਂ ਕੱਟ ਕੇ। ਤਾਂ ਮੰਮੀ ਨੇ ਮੈਨੂੰ ਇੰਨੇ ਸਾਰੇ ਗਿਫਟ ਦਿੱਤੇ ਨੇ, ਸੂਟ ਦਿੱਤੇ ਨੇਗੇ ਨਾ, ਤਾਂ ਮੈਂ ਤੁਹਾਨੂੰ ਸਾਰੇ ਦਿਖਾਉਣ ਲੱਗੀ ਹੈਗੀ। ਮੈਂ ਅੱਗੇ ਵੈਸੇ ਕਿ ਦਿਖਾਇਆ ਨਹੀਂ ਹੈਗਾ ਇਹਦਾ ਕੁਝ, ਪਰ ਹੁਣ ਮੈਂ ਵਲੌਗਿੰਗ ਸ਼ੁਰੂ ਕਰਨੀ ਹੈ ਤਾਂ ਇਸ ਲਈ ਮੈਂ ਚਲ ਇੱਥੋਂ ਹੀ ਸਟਾਰਟ ਕੀਤਾ ਜਾਵੇ।
ਕੁੜੀਆਂ ਨੂੰ ਤਾਂ ਦਿੰਦੇ ਹੀ ਹੁੰਦੇ ਨੇ ਪੁੱਤ।
ਕੋਈ ਨਾ। ਆ ਦੇਖੋ, ਆਹ ਵਾਲਾ ਸੂਟ ਮੇਰਾ most favourite suit. Thank you mummy. ਆ ਕੋਟ ਸੈੱਟ। ਮੈਨੂੰ ਪ੍ਰੋਪਰ ਹਮੇਸ਼ਾ ਰੋਕਦੇ ਨੇ ਵੀ ਇੰਨੇ ਇੰਨੇ ਨਾ ਲੈ ਕੇ ਆਇਆ ਕਰ, ਨਾ ਲੈ ਕੇ ਆਇਆ ਕਰ, ਪਰ ਨਹੀਂ। ਪੰਜ ਸੂਟ ਦਿੱਤੇ ਨੇ ਮੰਮਾ ਨੇ। ਆਹ ਕਾਟਨ ਦੀ ਚੁੰਨੀ, ਆਹ ਕਾਟਨ ਦੀਆਂ ਚੁੰਨੀਆਂ ਵੀ ਮੰਮੀ ਨੂੰ ਪਤਾ ਮੈਨੂੰ ਸ਼ੌਂਕ ਹੈਗਾ ਤਾਂ ਕਰਕੇ। ਆ ਦੇਖੋ ਜੀ, ਇਹ ਨਾਲ ਪ੍ਰਭ ਦਾ ਲਾਇਆ ਹੈਗਾ ਮੰਮਾ ਨੇ ਕੁੜਤਾ ਪਜਾਮਾ, ਇਹ ਕੁੜਤਾ ਪਜਾਮਾ ਜ਼ਿਆਦਾ ਲਾਈਕ ਕਰਦੇ ਨੇਗੇ ਹਨਾ। ਤੇ ਆ ਮੈਨੂੰ ਜੁੱਤੀਆਂ ਵੀ ਗਿਫਟ ਕੀਤੀਆਂ ਨੇ। ਆ ਨਵਾਬ ਦੇ ਸੂਟ ਨੇ, ਇੱਕ ਆਹ ਹੈ ਤੇ ਇੱਕ ਆਹ ਵਾਲਾ ਹੈਗਾ। ਸੋ thank you. Papa, mummy ਨੂੰ ਆਈਂ ਹੁੰਦਾ ਹੈਗਾ ਵੀ ਬਸ ਮੈਂ ਲੈ ਜਾ। ਆਹ ਹੈਂਡ ਟਾਵਲ ਵੀ, ਮਤਲਬ ਮੰਮੀ ਨੂੰ ਪਤਾ ਮੈਨੂੰ ਇਹਦਾ ਕੁਝ ਸਟੱਫ ਨਾ ਪਸੰਦ ਹੈਗਾ, ਤਾਂ ਕਰਕੇ ਉਹ ਹਮੇਸ਼ਾ ਲੈ ਕੇ ਰੱਖਦੀ ਹੁੰਦੀ ਹੈਗੀ। ਤੇ ਆ ਦੇਖੋ ਜੀ, ਆ ਮੇਰੇ ਮੰਮਾ ਨਾ ਮਤਲਬ ਆ ਬੈਗ ਸਟਿਚ ਕਰਵਾਉਂਦੇ ਹੁੰਦੇ ਨੇਗੇ, ਟੈਚੀ ਬੈਗ ਕਹਿੰਦੇ ਆ ਇਹਨੂੰ ਨਾ। ਆਪਾਂ ਇਹਦੇ ਵਿੱਚ ਆਪਣਾ ਜਿੰਨਾ ਵੀ ਸਟੱਫ ਪਾ ਸਕਦੇ ਹੁੰਦੇ ਹੈਗੇ। ਮਤਲਬ ਜਦੋਂ ਵੀ ਆਉਂਦੇ, ਚਾਹੇ ਮਹੀਨੇ ਬਾਅਦ ਜਾਂ 2 ਮਹੀਨੇ ਬਾਅਦ ਆਵਾਂ, ਐਵਰੀ ਟਾਈਮ ਮੰਮੀ ਮੈਨੂੰ ਦੋ ਜਾਂ ਤਿੰਨ ਬੈਗ ਦਿੰਦੀ ਦਿੰਦੀ ਹੈ। ਆ ਦੇਖੋ, ਬੈਗ ਵੀ ਦਿੰਦੀ ਹੈ ਮੰਮੀ ਬਣਵਾ ਕੇ। ਮੌਜ ਹੈ ਪੇਕੇ ਘਰੇ ਮੰਮੀ ਮਾਂ ਬਾਪ ਨਾਲ। ਇੱਕ ਆਹ ਬੈਗ ਹੈ, ਆ ਮੈਂ ਆਪਣੀ ਮੰਮਾ ਨੂੰ ਜਾ ਕੇ ਦੇਣਾ ਹੈ। ਮੰਮਾ ਕਹਿੰਦੇ ਵੀ ਮੰਮੀ ਹੋਰੀ ਆਪਣਾ ਸਮਾਨ ਵਗੈਰਾ ਪਾ ਲੈਣਗੇ, ਜਿਵੇਂ ਆਪਾਂ ਗਰਮੀ ਸਰਦੀ ਦੇ ਕੱਪੜੇ ਵਗੈਰਾ ਰੱਖਦੇ ਆ ਹਨਾ। ਸੋ ਇੰਨੇ ਸਾਰੇ ਗਿਫਟ ਸੀਗੇ, ਸੂਟ ਸੀਗੇ ਮੇਰੇ, ਪੰਜ ਛੇ ਸੂਟ ਨੇਗੇ ਮੇਰੇ ਹਨਾ। ਬਾਕੀ ਮੇਰੇ ਚੱਪਲਾਂ ਹੋ ਗਈਆਂ, ਜੁੱਤੀਆਂ ਹੋ ਗਈਆਂ, ਨਵਾਬ ਦੇ ਕੱਪੜੇ ਹੋ ਗਏ ਹਨਾ। ਤੇ ਹਰ ਵਾਰੀ ਮਤਲਬ ਇੰਨਾ ਸਾਰਾ ਹੀ ਦਿੰਦੇ ਨੇਗੇ। ਕੋਈ ਨਾ, ਲੈ ਲਓ।
ਫੜੋ, ਫੜੋ। ਆ ਲੈ ਕੋਨੋ।
ਨਵਾਬ ਨੂੰ 600। ਆਪਣੇ ਤੋਂ ਵੱਧ ਨਵਾਬ ਨੂੰ। ਮੰਮਾ ਨੂੰ ਦੇ ਦਿਓ। ਸਿੱਟ ਵੀ ਦਿੱਤਾ ਹੀ ਨਹੀਂ ਛੇਤੀ। ਹੈ? ਚਲ ਠੀਕ ਹੈ ਮੰਮੀ।
ਚੰਗਾ।
ਇਸ ਵਾਰ ਨਹੀਂ ਰੋਂਦੀ ਹੈਗੀ, ਕਿਉਂਕਿ ਮਹੀਨੇ ਬਾਅਦ ਰੱਖੜੀ ਹੈ ਨਾ।
ਠੀਕ ਹੈ ਦੀਪੂ।
ਅਸੀਂ ਆਵਾਂਗੇ 15 ਦਿਨ ਬਾਅਦ।
ਮੈਨੂੰ ਵੀ ਬਾਏ ਕਰੀ ਜਾਣਾ ਹੈ। ਨਾਨੂ ਕੋਲ ਰਹਿਣਾ ਹੈ? ਦੇਖੀ, ਆਜੋ ਆਜੋ ਆ ਜਨਾਬ। ਹਾਂਜੀ, ਅੱਜ ਅਸੀਂ 25 ਡੇਜ਼ ਬਾਅਦ ਚੱਲੇ ਹਾਂ ਘਰੇ। ਤਾਂ ਪਤਾ ਨਹੀਂ ਪੇਕੇ ਘਰੇ 25 ਦਿਨ ਵੀ ਨਾ 25 ਮਿੰਟਾਂ ਵਾਂਗੂ ਲੰਘ ਜਾਂਦੇ ਨੇ। ਪਤਾ ਨਹੀਂ ਇਦਾਂ ਕਿਉਂ ਹੁੰਦਾ ਹੈਗਾ। ਮੈਨੂੰ ਤਾਂ ਹਮੇਸ਼ਾ ਹੀ ਐਂ ਲੱਗਦਾ ਹੈਗਾ। ਅੱਗੇ ਤਾਂ ਮੈਂ ਹਮੇਸ਼ਾ ਕਾਫੀ ਇਮੋਸ਼ਨਲ ਹੋ ਜਾਂਦੀ ਹੁੰਦੀ ਹਾਂ, ਪਰ ਇਸ ਵਾਰ ਆਪਾਂ ਸਟਰੋਂਗ ਰਹੇ ਥੋੜੇ ਜਿਹੇ। ਫਿਰ ਮੰਮੀ ਪਾਪਾ ਦਾ ਮੂਡ ਆਫ ਹੁੰਦਾ ਹਨਾ। ਤੇ ਵੈਸੇ ਵੀ ਮੈਨੂੰ ਐਂ ਜੀ ਹੋਪ ਉਹਨਾਂ ਨੇ 15 ਕੁ ਦਿਨਾਂ ਬਾਅਦ ਆਉਣਾ ਹੀ ਹੈ ਸੰਧਾਰਾ ਲੈ ਕੇ। ਇਹਨਾਂ ਨੂੰ ਫਿਰ ਰੱਖੜੀਆਂ ਆ ਜਾਣੀਆਂ ਨੇ, ਫਿਰ ਮੈਂ ਆ ਜਾਣਾ ਹੈਗਾ ਹਨਾ। ਤਾਂ ਆਪਾਂ ਨੂੰ ਅਗਲੀ ਉਮੀਦ ਰਹਿੰਦੀ ਵੀ ਹੁਣ ਆਪਾਂ ਕਦੋਂ ਆਉਣਾ ਹੈਗਾ ਪੇਕੇ। ਸਾਰਿਆਂ ਨਾਲ ਹੀ ਇਦਾਂ ਹੁੰਦਾ ਹੈ, ਮੇਰੇ ਨਾਲ ਹੀ ਇਦਾਂ ਹੁੰਦਾ ਹੈ। ਹੁਣ ਵੀ ਦਿਲ ਨਾ ਘਾਉਂ ਘਾਉਂ ਜਿਹਾ ਕਰਦਾ ਹੈਗਾ ਮੇਰਾ। ਹਾਂ, ਉੱਧਰ ਜਾ ਰਹੀ ਹਾਂ, ਉਹ ਵੀ ਖੁਸ਼ੀ ਹੈਗੀ ਹੈ, ਬਟ ਫਿਰ ਵੀ ਇੱਕ ਪੇਕਿਆਂ ਦਾ ਘਰ ਜਦੋਂ ਜਾਂਦੇ ਆ ਨਾ ਛੱਡ ਕੇ, ਪਤਾ ਨਹੀਂ ਇੱਕ ਅੱਡ ਜਿਹੀ ਘਬਰਾਹਟ ਜਿਹੀ ਹੁੰਦੀ ਹੈ, ਥੋੜਾ ਟਾਈਮ ਤਾਂ ਹੋਊਗੀ। ਹਾਂ, ਪਰ ਉਧਰ ਵੀ ਸਾਰੇ ਉਡੀਕਦੇ ਨੇਗੇ, ਉਧਰ ਵੀ ਮੰਮਾ ਹੋਰੀ, ਪਾਪਾ ਹੋਰੀ ਸਾਰੇ ਉਡੀਕਦੇ ਨੇ, ਨਵਾਬ ਨੂੰ ਵੀ ਉਡੀਕਦੇ ਨੇ, ਮੈਨੂੰ ਵੀ ਉਡੀਕਦੇ ਨੇ ਨਾ। ਕਾਫੀ ਟਾਈਮ ਹੋ ਗਿਆ ਸਾਨੂੰ ਆਇਆਂ ਨੂੰ। ਦੇਖਦੇ ਆ ਉਧਰ ਸਾਰੇ ਜਾਣੇ ਨਵਾਬ ਨੂੰ ਦੇਖ ਕੇ ਕੀ ਰਿਐਕਟ ਕਰਦੇ ਨੇ। ਥੋੜਾ ਵੱਡਾ ਹੋ ਗਿਆ ਹੁਣੇ, ਥੋੜੀ ਹਰਕਤਾਂ ਇਹਦੀਆਂ ਚੇਂਜ ਹੋ ਗਈਆਂ। ਉਹ ਦੇਖੋ ਮੰਮਾ ਹੋਰੀ ਬਾਹਰ ਖੜੇ ਨੇਗੇ, ਸਾਡੀ ਵੇਟ ਕਰਦੇ ਨੇ।
ਨਵਾਬ ਦਾ ਘਰ ਆ ਗਿਆ।
ਖੜੇ ਨੇ ਸਾਡੇ। ਨਵਾਬ ਘਰ ਕਿੱਥੇ ਹੈ? ਘਰ ਕਿੱਥੇ ਹੈ ਨਵਾਬ? ਓਏ ਸਾਰੇ ਜਣੇ।
ਪੈਰ ਨਾਲ ਵੱਜਿਆ। ਨਿਸ਼ਾਨ ਆ।
ਨਵਾਬ।
ਨਹੀਂ ਬਾਬੂ, ਨਹੀਂ ਦਾਦੀ ਨਾਲ ਆ।
ਦਾਦੀ।
ਹਾਏ ਹਾਏ, ਗੁੱਗੂ ਨਾਨਾ।
ਵੱਡਾ ਲੱਗਣ ਲੱਗ ਗਿਆ।
ਲੰਬਾ ਹੋ ਗਿਆ।
ਨਜ਼ਰ ਨਾ ਲਾਵੋ ਮੁੰਡੇ ਨੂੰ।
ਸਤਿ ਸ਼੍ਰੀ ਅਕਾਲ ਕਰੋ। ਸਤਿ ਸ਼੍ਰੀ ਅਕਾਲ।
ਦੇਖ ਲੈ, ਮੈਨੂੰ ਇੰਨਿਆਂ ਨੇ ਘੇਰ ਲਿਆ।
ਹਾਏ।
ਆ ਚਾਚੂ, ਮੈਨੂੰ ਪਤਾ ਨਹੀਂ,
ਨਵਾਬ ਦੇ ਆਲੇ ਦੁਆਲੇ ਰੌਣਕ ਹੈ। ਓਏ।
ਸਤਿ ਸ਼੍ਰੀ ਅਕਾਲ ਬੁਲਾਈ ਪੁੱਤ, ਸਤਿ ਸ਼੍ਰੀ ਅਕਾਲ ਕਰ ਦੋ ਫਿਰ।
ਸਤਿ ਸ਼੍ਰੀ ਅਕਾਲ। ਥੋੜੀ ਦੇਰ ਚ ਸਤਿ
ਬੋਲਦਾ ਪੂਰਾ ਇਹ।
ਹਾਂਜੀ, thank you ਤੁਹਾਡਾ ਸਾਰਿਆਂ ਦਾ ਵਲੌਗ ਦੇਖਣ ਲਈ। ਹੋਪ ਸੋ ਤੁਸੀਂ ਪਸੰਦ ਕਰੋਗੇ ਇਸ ਨੂੰ। ਅੱਗੇ ਅੱਗੇ ਵਲੌਗਸ ਦੇਖਣ ਲਈ ਚੈਨਲ ਨੂੰ ਲਾਈਕ ਕਰੋ ਐਂਡ ਸਬਸਕ੍ਰਾਈਬ ਕਰੋ। Thank you.